ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਢੋਕਲਾ ਬਣਾਵਾਂਗੇ। ਇਹ ਆਪਾਂ ਕਾਲੇ ਛੋਲੇ ਤੇ ਕੋਧਰੇ ਦੇ ਚੌਲਾਂ ਤੋਂ ਤਿਆਰ ਕਰਾਂਗੇ। ਬਹੁਤ ਹੀ ਸਵਾਦਿਸ਼ਟ, ਸਿਹਤਮੰਦ ਇਹ ਢੋਕਲਾ ਹੋਏਗਾ। ਗਟ ਹੈਲਥ ਲਈ ਇਹ ਢੋਕਲਾ ਜੀ ਬਹੁਤ ਵਧੀਆ, ਪੇਟ ਦੇ ਸਾਰੇ ਰੋਗਾਂ ਲਈ, ਮੋਟਾਪਾ ਘਟਾਉਣ ਲਈ ਬਹੁਤ ਵਧੀਆ। ਹਰ ਇੱਕ ਇਹਨੂੰ ਬੱਚੇ ਤੋਂ ਲੈ ਕੇ ਵੱਡਿਆਂ ਨੂੰ ਪਸੰਦ ਆਉਣ ਵਾਲਾ ਹੈ। ਆਪਾਂ ਇੱਕ ਨਵੇਂ ਤਰੀਕੇ ਨਾਲ ਢੋਕਲਾ ਤਿਆਰ ਕਰਾਂਗੇ। ਆਪਾਂ ਜਿੱਦਣ ਵੀ ਕਾਲੇ ਛੋਲੇ ਦੀ ਸਬਜ਼ੀ ਬਣਾਈ ਦੀ, ਢੋਕਲੇ ਲਈ ਜ਼ਰੂਰ ਥੋੜ੍ਹੇ ਜਿਹੇ ਛੋਲੇ ਰੱਖ ਲਈਦੇ ਆ ਤੇ ਨਾਲ ਆਪਾਂ ਮਿਲਟ ਦੇ ਕੋਈ ਵੀ ਚਾਵਲ, ਜਿਵੇਂ ਸਮਕ ਚਾਵਲ ਆ, ਕੋਧਰਾ ਏ, ਕੰਗਣੀ ਏ, ਉਹਨਾਂ ਨੂੰ ਇੱਕ ਕੌਲੀ ਪਾ ਲਈਦੀ ਏ। ਬਹੁਤ ਹੀ ਸੌਫਟ, ਬਹੁਤ ਹੀ ਸਵਾਦਿਸ਼ਟ ਢੋਕਲਾ ਬਣਦਾ। ਜੇਕਰ ਵੀਡੀਓ ਵਧੀਆ ਲੱਗੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਇਮਲੀ ਦੀ ਚਟਨੀ, ਇਮਲੀ ਗੁੜ ਦੀ ਘਰ ਦੀ ਬਣਾਈ, ਇਹਦੇ ਉੱਤੇ ਪਾ ਕੇ ਜੀ ਬਹੁਤ ਹੀ ਸਵਾਦ ਪੁਦੀਨੇ ਧਨੀਏ ਦੀ ਚਟਨੀ ਹੈ। ਤੇ ਆਪਾਂ ਜੀ ਕਾਲੇ ਛੋਲੇ ਲਏ ਆ, ਇਹ ਆਪਾਂ ਸਬਜ਼ੀ ਲਈ ਲਏ ਸੀ। ਇਹਦੇ ਵਿੱਚੋਂ ਆਪਾਂ ਇੱਕ ਕੌਲਾ ਛੋਲੇ ਕੱਢ ਲਾਂਗੇ ਤੇ ਇਹਦੇ ਵਿੱਚ ਆਪਾਂ ਕੋਧਰੇ ਦੇ ਚੌਲ ਪਾਵਾਂਗੇ। ਇਹ ਮੈਂ ਪਹਿਲਾਂ ਹੀ ਜੀ ਇਹਨਾਂ ਨੂੰ ਪੂਰੀ ਰਾਤ ਓਵਰਨਾਈਟ ਸੋਕ ਕਰਕੇ ਸੁਕਾ ਕੇ ਰੱਖਦੀ ਹਾਂ, ਪਰ ਆਪਾਂ ਅੱਧੇ ਕੁ ਘੰਟੇ ਲਈ ਇਹਨੂੰ ਸੋਕ ਕਰਨਾ ਹੈ ਤਾਂ ਕਿ ਇਹ ਸੌਫਟ ਹੋ ਸਕਣ। ਆਪਾਂ ਇਹਨੂੰ ਗ੍ਰਾਈਂਡ ਕਰਨਾ ਹੈ ਤੇ ਇਹਨੂੰ ਮਿਲਟ ਨੂੰ ਕੋਈ ਨੂੰ ਵੀ ਸੋਕ ਕਰਨਾ ਬਹੁਤ ਜ਼ਰੂਰੀ ਹੁੰਦਾ। ਤੇ ਇੱਧਰ ਆਪਾਂ ਮਿਕਸੀ ਜਾਰ ਵਿੱਚ ਪਾ ਦਾਂਗੇ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹਦਾ ਆਪਾਂ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ। ਪਾਣੀ ਪਾ ਕੇ ਗ੍ਰਾਈਂਡ ਹੋਣਗੇ, ਪਾਣੀ ਤੋਂ ਬਿਨਾਂ ਇਹ ਗ੍ਰਾਈਂਡ ਨਹੀਂ ਹੋਣਗੇ। ਇਹਦੇ ਵਿੱਚ ਇੱਕ ਕੌਲੀ ਮਖਾਣੇ ਪਾਵਾਂਗੇ ਆਪਾਂ ਤੇ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕੀਤਾ ਹੋਇਆ ਮਿਸ਼ਰਣ ਆਪਾਂ ਇੱਕ ਵੱਡੇ ਬਾਉਲ ਵਿੱਚ ਕੱਢ ਲਿਆਂਗੇ। ਦੇਖੋ ਜੀ, ਗ੍ਰਾਈਂਡ ਇਸੇ ਤਰ੍ਹਾਂ ਕਰਨਾ ਤੇ ਇਹਨੂੰ ਆਪਾਂ ਕੱਢ ਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ, ਦਹੀਂ ਪਾਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਜਿਵੇਂ ਦਾ ਮਿਸ਼ਰਣ ਰੱਖਣਾ ਪਤਲਾ, ਢੋਕਲੇ ਲਈ ਵੈਸੇ ਇਸੇ ਤਰ੍ਹਾਂ ਦਾ ਹੁੰਦਾ ਹੈ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਸੰਘਣਾ। ਇਹ ਆਪਣਾ ਜੀ ਤਿਆਰ ਹੈ। ਆਪਾਂ ਇਹਨੂੰ ਓਵਰਨਾਈਟ ਸੋਕ ਕਰਕੇ ਇਸੇ ਤਰ੍ਹਾਂ ਰੱਖ ਦਿਆਂਗੇ ਢੱਕਣ ਲਗਾ ਕੇ। ਇਹ ਜੀ ਆਪਣੇ ਆਪ ਫਰਮੈਂਟ ਹੋਏਗਾ, ਖਮੀਰੀਕਰਨ ਹੋਏਗਾ। ਇਹ ਦੇਖੋ ਜੀ, ਸਵੇਰੇ ਮੈਂ ਦੇਖਿਆ, ਬਹੁਤ ਵਧੀਆ ਇਹਦੇ ਵਿੱਚ ਜਾਲੀ ਬਣੀ ਹੋਈ ਹੈ। ਆਪਣਾ ਢੋਕਲਾ, ਇਡਲੀ, ਤੁਸੀਂ ਕੁਛ ਵੀ ਇਹਦਾ ਡੋਸਾ ਜੋ ਵੀ ਬਣਾਉਣਾ ਚਾਹੋ ਇਹਦਾ ਬਣਾ ਸਕਦੇ ਹੋ। ਬਿਲਕੁਲ ਜੀ ਇਹ ਤਿਆਰ। ਇਹਦੇ ਵਿੱਚ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਅਜਵਾਇਨ ਪਾਵਾਂਗੇ ਤੇ ਹਲਦੀ ਪਾਵਾਂਗੇ। ਇੱਕ ਤਾਂ ਹਲਦੀ ਨਾਲ ਕਲਰ ਬਹੁਤ ਸੋਹਣਾ ਆਏਗਾ, ਹਲਦੀ ਵੈਸੇ ਵੀ ਜੀ ਬਹੁਤ ਚੰਗੀ ਹੁੰਦੀ ਖਾਣੀ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਸਾਰੇ ਵਿੱਚ, ਨਮਕ ਜਿੰਨਾ ਕਿ ਖਾਣਾ ਹੈ। ਤੇ ਇਹਨੂੰ ਇੱਕ ਆਪਾਂ ਗਰੀਸ ਕਰ ਲਿਆ ਹੈ ਡੱਬੀ ਨੂੰ।
ਘਿਓ ਨਾਲ ਤੇ ਇਹਦੇ ਵਿੱਚ ਆਪਾਂ ਢੋਕਲੇ ਵਾਲਾ ਮਿਸ਼ਰਣ ਪਾ ਦਾਂਗੇ। ਇਹਦੇ ਆਪਾਂ ਚੀਲੇ ਬਣਾ ਲਾਂਗੇ ਜਿਹੜਾ ਬਚ ਗਿਆ ਆਪਣਾ। ਤੇ ਪਾਣੀ ਆਪਾਂ ਗਰਮ ਹੋਣ ਲਈ ਰੱਖ ਦਿੱਤਾ ਸੀ ਪਹਿਲਾਂ ਹੀ ਢੱਕ ਕੇ, ਤੇ ਇਹਦੇ ਵਿੱਚ ਆਪਾਂ ਸਟੈਂਡ ਰੱਖਾਂਗੇ। ਸਟੈਂਡ ਦੇ ਵਿੱਚ ਆਪਾਂ ਜਿਹੜੀ ਡੱਬੀ ਵਿੱਚ ਢੋਕਲਾ ਪਾਇਆ ਹੈ ਉਹ ਰੱਖ ਕੇ ਇਹਨੂੰ ਢੱਕ ਕੇ 15 ਮਿੰਟ ਮੀਡੀਅਮ ਗੈਸ ਤੇ ਪਕਾਉਣਾ ਹੈ। 15 ਮਿੰਟ ਤੋਂ ਬਾਅਦ ਇਹਦਾ ਆਪਾਂ ਢੱਕਣ ਲਾ ਕੇ ਪਕਾਉਣੀ, ਢੱਕਣ ਖੋਲ੍ਹ ਕੇ ਫਿਰ ਆਪਾਂ ਇਹਨੂੰ 15 ਮਿੰਟ ਮੀਡੀਅਮ ਗੈਸ ਤੇ, 5 ਮਿੰਟ ਬਿਲਕੁਲ ਸਲੋ ਤੇ। ਤੇ ਦੇਖੋ ਜੀ ਆਪਣਾ ਢੋਕਲਾ ਤਿਆਰ। ਇਹਨੂੰ ਤੁਸੀਂ ਆਰਾਮ ਨਾਲ ਕੱਢ ਲੈਣਾ ਤੇ ਇਹਨੂੰ ਇਸ ਤਰ੍ਹਾਂ ਗਰਮ ਹੀ ਹੈ ਤੇ ਥੋੜ੍ਹਾ ਜਿਹਾ ਆਪਾਂ ਸਾਈਡ ਛਡਾਵਾਂਗੇ ਤੇ ਇਸ ਤਰ੍ਹਾਂ ਕਰਕੇ ਇਹ ਜੀ ਦੇਖੋ ਆਪਣਾ ਢੋਕਲਾ ਗਰਮ ਗਰਮ, ਆਪਾਂ ਗਰਮ ਗਰਮ ਹੀ ਕੱਢ ਲਿਆ। ਤੇ ਇੱਧਰ ਆਪਾਂ ਤੇਲ ਵਿੱਚ ਜੀਰਾ ਤੇ ਪੀਲੀ ਸਰ੍ਹੋਂ ਪਾਵਾਂਗੇ, ਥੋੜ੍ਹਾ ਜਿਹਾ ਭੁੰਨਾਂਗੇ। ਇਹਦੇ ਵਿੱਚ ਆਪਾਂ ਕੜ੍ਹੀ ਪੱਤੇ ਪਾਵਾਂਗੇ ਤੇ ਨਾਲ ਹੀ ਆਪਾਂ ਹਰੀਆਂ ਮਿਰਚਾਂ ਨੂੰ ਚੀਰਾ ਲਗਾ ਕੇ ਰੱਖ ਲਿਆ ਹੈ ਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਭੁੰਨਾਂਗੇ। ਤੇ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ ਕਿਉਂਕਿ ਆਪਾਂ ਗਰੇਵੀ ਵਾਲਾ ਢੋਕਲਾ ਬਣਾ ਰਹੇ ਹਾਂ, ਥੋੜ੍ਹੀ ਜਿਹੀ ਉਹਦੀ ਯਾਨੀ ਕਿ ਖੱਟਾ ਮੀਠਾ ਟੇਸਟ ਆਏਗਾ, ਬਹੁਤ ਹੀ ਵਧੀਆ ਲੱਗੇਗਾ। ਤੇ ਇਹਦੇ ਵਿੱਚ ਆਪਾਂ ਨਮਕ ਤੇ ਸ਼ੱਕਰ ਪਾਵਾਂਗੇ। ਸ਼ੱਕਰ ਆਪਾਂ 2 ਚਮਚ, ਜਿੰਨਾ ਕਿ ਤੁਸੀਂ ਮਿੱਠਾ ਖਾਣਾ ਚਾਹੁੰਦੇ ਹੋ। ਤੇ ਇਹਨੂੰ ਆਪਾਂ ਉਬਾਲਾ ਦੇ ਕੇ ਰੱਖਣਾ। ਤੇ ਇੱਧਰ ਆਪਣਾ ਢੋਕਲਾ ਜਿਹੜਾ ਬਿਲਕੁਲ ਠੰਡਾ ਹੋ ਗਿਆ ਹੈ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ ਤੇ ਇਹਨੂੰ ਆਪਾਂ ਕੱਟਾਂਗੇ। ਮਨਚਾਹਾ ਆਕਾਰ ਤੁਸੀਂ ਕੱਟ ਸਕਦੇ ਹੋ ਬਰਫੀ ਦੇ ਪੀਸ ਦੇ, ਢੋਕਲੇ ਦੇ, ਪਰ ਆਪਾਂ ਇਹਨੂੰ ਕੇਕ ਸਟਾਈਲ ਬਣਾ ਰਹੇ ਹਾਂ ਢੋਕਲੇ ਨੂੰ। ਅੱਜ ਇਰਾਦਾ ਸੀ ਵੀ ਆਪਾਂ ਕੇਕ ਸਟਾਈਲ ਬਣਾਈਏ, ਬਹੁਤ ਹੀ ਵਧੀਆ ਲੱਗਦਾ ਇਸ ਤਰ੍ਹਾਂ ਵੀ। ਤੇ ਆਪਾਂ ਇਹਨੂੰ ਕੇਕ ਦੀ ਸ਼ੇਪ ਵਿੱਚ, ਜੇਕਰ ਤੁਸੀਂ ਸ਼ੂਗਰ ਰੋਗੀ ਹੋ ਤੇ ਇਹਦਾ ਕੇਕ ਬਣਾ ਕੇ ਵੀ ਕੱਟ ਸਕਦੇ ਹੋ, ਕਿਉਂਕਿ ਕਈ ਵਾਰੀ ਆਪਣਾ ਮਿੱਠਾ ਕੇਕ ਖਾਣ ਨੂੰ ਬਾਜ਼ਾਰੋਂ ਦਿਲ ਨਹੀਂ ਕਰਦਾ, ਤੇ ਢੋਕਲੇ ਦਾ ਵੀ ਕੇਕ ਤਿਆਰ ਕਰ ਸਕਦੇ ਹੋ ਬਿਲਕੁਲ ਇਸੇ ਤਰ੍ਹਾਂ ਜੀ। ਇਹ ਦੇਖੋ ਜੀ ਬਹੁਤ Soft, ਬਹੁਤ ਹੀ ਸਵਾਦਿਸ਼ਟ ਬਣਿਆ ਹੈ। ਇਸ ਤਰ੍ਹਾਂ ਵੀ ਆਪਾਂ ਥੋੜ੍ਹੀ ਜਿਹੀ ਪੈਨ ਵਿੱਚ ਤੇਲ ਗਰਮ ਕਰਾਂਗੇ, ਬਿਲਕੁਲ ਥੋੜ੍ਹਾ ਆਪਾਂ ਤੇਲ ਲੱਗਾ ਹੀ ਰਹਿ ਜਾਵੇ, ਤੇ ਇਹਦੇ ਉੱਤੇ ਆਪਾਂ ਆਪਣਾ ਜਿਹੜਾ ਢੋਕਲਾ ਬਣਾਇਆ ਹੋਇਆ ਹੈ ਉਹ ਇਸ ਤਰ੍ਹਾਂ ਰੱਖ ਲਾਂਗੇ। ਥੋੜ੍ਹਾ ਜਿਹਾ ਆਪਾਂ ਬਿਲਕੁਲ ਘੱਟ ਗੈਸ 'ਤੇ ਹੀ ਇਹਨੂੰ ਕਰਨਾ ਹੈ ਤੇ ਥੋੜ੍ਹਾ ਜਿਹਾ ਢੋਕਲਾ ਜਿਹੜਾ ਕਹਿੰਦੇ ਆ ਥੋੜ੍ਹਾ ਜਿਹਾ ਸਵਾਦਿਸ਼ਟ ਜ਼ਿਆਦਾ ਬਣੇਗਾ ਤੇਲ ਨਾਲ। ਤੇਲ ਆਪਾਂ ਬਿਲਕੁਲ ਘੱਟ ਪਾਇਆ ਜੀ, ਤੇ ਇਸ ਨਾਲ ਇਹਦਾ ਜਿਹੜਾ ਸਵਾਦ ਹੈ ਉਹ ਵੀ ਵਧੀਆ ਲੱਗੇਗਾ, ਹਰ ਇੱਕ ਨੂੰ ਪਸੰਦ ਆਵੇਗਾ ਤੇ ਥੋੜ੍ਹਾ ਜਿਹਾ ਕਰੰਚੀ ਵੀ ਹੋ ਜਾਏਗਾ ਨੀਚੋਂ ਇਹ, ਜਿਵੇਂ Soft ਸੀ ਉੱਪਰੋਂ ਤਾਂ ਕਰੰਚੀ ਸੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਕਰਕੇ ਚੰਗੀ ਤਰ੍ਹਾਂ ਜਿਹੜੇ ਪੱਕ ਸਕੇ ਆਪਾਂ 10 ਕੁ ਮਿੰਟ ਬਿਲਕੁਲ ਘੱਟ ਗੈਸ 'ਤੇ ਟੋਟਲ ਇਹਨੂੰ ਰੱਖਣਾ ਹੈ। ਬਸ ਦੇਖੋ ਜੀ ਆਪਣਾ ਤਿਆਰ ਹੈ ਤੇ ਆਪਾਂ ਇਹਨੂੰ ਢੋਕਲੇ ਨੂੰ ਇਸੇ ਤਰ੍ਹਾਂ ਗਰਮ ਗਰਮ ਕੱਢ ਲਾਂਗੇ, ਕਿਉਂਕਿ ਜੀ ਇਹ ਗਰਮ ਗਰਮ ਹੀ ਆਪਾਂ ਖਾਂਦੇ ਹੁੰਦੇ ਹਾਂ। ਗਰਮ ਖਾਣਾ, ਠੰਡਾ ਖਾਣਾ ਤੁਸੀਂ ਠੰਡਾ ਕਰਕੇ ਖਾ ਸਕਦੇ ਹੋ। ਤੇ ਇਸ ਤਰ੍ਹਾਂ ਜੀ ਤੁਸੀਂ ਘਰ ਵਿੱਚ ਹੀ ਇੱਕ ਵਧੀਆ ਢੋਕਲਾ ਬਣਾ ਕੇ, ਕਿਉਂਕਿ ਕਾਲੇ ਛੋਲੇ ਵੀ ਸਾਡੇ ਘਰ ਦੇ ਆ, ਤੇ ਇਸ ਤਰ੍ਹਾਂ ਆਪਾਂ ਬਣਾਉਂਦੇ ਹੀ ਰਹੀਦਾ। ਤੇ ਇਹਦੇ ਉੱਤੇ ਆਪਾਂ ਜਿਹੜੀ ਸੌਸ ਬਣਾਈ ਆ ਆਪਣੀ ਉਹ ਆਪਾਂ ਪਾਵਾਂਗੇ।
ਤੇ ਬਹੁਤ ਹੀ ਸਵਾਦਿਸ਼ਟ ਢੋਕਲਾ ਬਣਦਾ, ਹਰ ਇੱਕ ਨੂੰ, ਮੇਰੇ ਬੱਚਿਆਂ ਨੂੰ ਤਾਂ ਜੀ ਬਹੁਤ ਪਸੰਦ ਆ, ਬੱਚਿਆਂ ਨੂੰ ਕੀ ਹਰ ਇੱਕ ਨੂੰ, ਕਿਉਂਕਿ ਮੈਨੂੰ ਖੁਦ ਨੂੰ ਹੀ ਬਹੁਤ ਪਸੰਦ ਆ। ਜਿਸ ਦਿਨ ਵੀ ਕਾਲੇ ਛੋਲੇ ਬਣਦੇ ਆਪਾਂ ਜ਼ਰੂਰ ਬਣਾਈਦੇ। ਤੇ ਮੈਂ ਕਿਹਾ ਤੁਹਾਡੇ ਨਾਲ ਮੈਂ ਵੀਡੀਓ ਵੀ ਸ਼ੇਅਰ ਕਰਾਂ, ਕਿਉਂਕਿ ਆਪਾਂ ਮਿਲਟ ਦੇ ਇਸ ਤਰ੍ਹਾਂ ਬੱਚੇ ਵੀ ਮਿਲਟ ਨੂੰ ਖਾ ਲੈਂਦੇ ਆ, ਬਹੁਤ ਵਧੀਆ ਹੁੰਦਾ ਮਿਲਟ ਬੱਚਿਆਂ ਨੂੰ ਖਿਲਾਉਣਾ। ਇਸ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਖਵਾ ਸਕਦੇ ਹੋ, ਇਹਦੇ ਨਾਲ ਹਰੀ ਚਟਨੀ ਬਣਾ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।